ਹਾਂਜੀ ਸਰ, ਅੱਜ ਦੇ ਧਰਨੇ ਬਾਰੇ ਦੱਸੋ ਜਰਾ, ਕੀ ਸੀਗਾ?
ਅੱਜ ਦਾ ਧਰਨਾ ਰੋਸ ਪ੍ਰਦਰਸ਼ਨ ਸੀ ਜੋ ਸ਼੍ਰੀ ਸੰਜੇ ਸਿੰਘ, ਜੋ ਸਾਡੇ ਮਾਨਯੋਗ ਜਿਹੜੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਜਿਹੜੀ ਅਰੈਸਟ ਹੋਈ, ਗ੍ਰਿਫਤਾਰੀ ਈਡੀ ਨੇ ਗਲਤ ਤਰੀਕੇ ਨਾਲ ਕੀਤੀ ਹੋਈ ਹੈ, ਉਸ ਦੇ ਸੰਬੰਧ ਵਿੱਚ ਪੂਰੇ ਦੇਸ਼ ਦੇ ਅੰਦਰ ਆ ਜਿਹੜਾ ਵੱਖ ਵੱਖ ਥਾਂ ਤੇ ਧਰਨੇ, ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹੈਗੇ ਆ, ਕਿਉਂਕਿ ਇਹਨਾਂ ਦਾ ਮੰਤਵ ਸਿਰਫ ਤੇ ਸਿਰਫ ਬੀਜੇਪੀ ਦਾ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਵੱਧਦਾ ਹੋਇਆ ਪ੍ਰਭਾਵ ਹੈ, ਉਸ ਨੂੰ ਰੋਕਣ ਵਾਸਤੇ। ਪਹਿਲੋਂ ਇਹਨਾਂ ਸਾਡੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਐਜੂਕੇਸ਼ਨ ਦੇ ਬਹੁਤ ਅੱਛਾ ਕੰਮ ਕੀਤਾ ਸੀਗਾ, ਉਹਨਾਂ ਨੂੰ ਅੰਦਰ ਭੇਜਿਆ, ਸਤਿੰਦਰ ਜੈਨ ਜੀ ਨੂੰ ਭੇਜਿਆ ਔਰ ਸਿਰਫ ਤੇ ਸਿਰਫ ਇੱਕ ਟੀਮ ਨੂੰ ਡਿਸਟਰਬ ਕਰਨਾ ਚਾਹੁੰਦੇ ਆ। ਪਰ ਲੋਕ ਰਾਜ ਦੇ ਅੰਦਰ ਜਨਤਾ ਵੱਡੀ ਹੁੰਦੀ ਆ, ਜਨਤਾ ਜਿਹੜੀ ਆ ਉਹ ਉਹਨਾਂ ਦਾ ਹੁੰਦਾ ਪ੍ਰਭਾਵ ਹੁੰਦਾ ਹੈ, ਲੇਕਿਨ ਲੋਕ ਰਾਜ ਦੇ ਅੰਦਰ ਐਮਐਲਏ ਜਾਂ ਮਿਨਿਸਟਰ ਵੱਡੇ ਨਹੀਂ ਹੁੰਦੇ। ਇਸ ਕਰਕੇ ਡਾਕਟਰ ਬਾਬਾ ਸਾਹਿਬ Ambedkar ਜੀ ਨੇ ਜੋ ਸੰਵਿਧਾਨ ਬਣਾਇਆ, ਉਹ ਇਸ ਸੰਵਿਧਾਨ ਦੇ ਦੁਆਰਾ ਹਰ ਹਰ ਵਿਅਕਤੀ ਨੂੰ ਬੋਲਣ ਦਾ ਅਧਿਕਾਰ, ਵੋਟ ਦਾ ਅਧਿਕਾਰ, ਰਾਈਟ ਟੂ ਸਪੀਚ, ਹਰ ਅਧਿਕਾਰ ਦਿੱਤਾ ਹੋਇਆ। ਉਸ ਅਧਿਕਾਰਾਂ ਨੂੰ ਸਿਰਫ ਤੇ ਸਿਰਫ ਦਬਾਉਣ ਵਾਸਤੇ ਇਹਨਾਂ ਦਾ ਈਵਨ ਇੱਥੋਂ ਤੱਕ ਕਿ ਪਿਛਲੇ ਸਮੇਂ ਦੇ ਦੌਰਾਨ ਇਹਨਾਂ ਨੇ ਸਾਡੇ ਸੰਵਿਧਾਨ ਨੂੰ ਜੋ ਡਾਕਟਰ ਬਾਬਾ ਸਾਹਿਬ Ambedkar ਜੀ ਨੇ ਬਣਾਇਆ ਸੀ, ਉਹਨੂੰ ਸਾਬੋਟੇਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਨਤਾ ਨੇ ਐਕਸੈਪਟ ਨਹੀਂ ਕੀਤਾ ਔਰ ਨਾ ਕਰੇਗੀ।
ਸਰ, ਇੰਡੀਆ ਜਿਹੜਾ ਇਹ ਗਠਬੰਧਨ ਬਣਿਆ ਵਾ, ਇਹਨੂੰ ਲੈ ਕੇ ਕਿ ਇਹ ਡਰ ਖੌਫ।
ਹਾਂਜੀ ਮੈਡਮ, ਅੱਜ ਦਾ ਜਿਹੜਾ ਧਰਨਾ ਤੁਸੀਂ ਲਗਾਇਆ ਸੀਗਾ ਕੇਂਦਰ ਸਰਕਾਰ ਦੇ ਅਗੇਂਸਟ, ਉਹਦੇ ਬਾਰੇ ਦੱਸੋ ਕੀ ਸੀਗਾ, ਰੀਜਨ ਕੀ ਸੀ?
ਅੱਜ ਦਾ ਧਰਨਾ ਜਿਹੜਾ ਉਹ ਸਾਡੇ ਮਾਨਯੋਗ ਐਮਪੀ ਸ਼੍ਰੀ ਸੰਜੇ ਸਿੰਘ ਜੀ ਦੀ ਗ੍ਰਿਫਤਾਰੀ ਦੇ ਖਿਲਾਫ ਆ ਕਿ ਜਿਹੜਾ ਬਿਲਕੁਲ ਹੀ ਇੱਕ ਧੱਕਾ, ਬੇਨਜ਼ਮੀ ਜਿਹੜੀ ਹੋਈ ਆ ਦੇਸ਼ ਦੇ ਵਿੱਚ, ਇਸ ਲੋਕਤੰਤਰਿਕ ਦੇਸ਼ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਖਤਰਨਾਕ ਸਾਬਤ ਹੋਣਗੀਆਂ, ਕਿਉਂਕਿ ਪਿਛਲੇ 1 ਸਾਲ ਤੋਂ ਜਿਹੜਾ ਸ਼ਰਾਬ ਘੁਟਾਲੇ ਦੀ ਪੈਰਵਾਈ ਚੱਲ ਰਹੀ ਆ, ਜਿਹਦੇ ਵਿੱਚ ਕਿਤੇ ਵੀ ਕੋਈ ਸਬੂਤ ਨਹੀਂ ਮਿਲਿਆ, ਕਿਤੇ ਵੀ 1 ਰੁਪਈਏ ਦਾ ਕੋਈ ਹੇਰ ਫੇਰ ਨਜ਼ਰ ਨਹੀਂ ਆਇਆ। ਉਹਦੇ ਬਾਵਜੂਦ ਕਿਹੜੇ ਜਿਹੜੇ ਉਹਨਾਂ ਨੇ ਹੱਥ ਕੰਡੇ ਅਪਣਾਏ ਹੋਣਗੇ ਕਿ ਈਡੀ ਸੰਜੇ ਸਿੰਘ ਦੇ ਘਰ ਗਈ। ਇੱਕ 4 ਬੈੱਡਰੂਮ ਦੇ ਵਿੱਚ ਰਹਿਣ ਵਾਲਾ, 4 ਕਮਰਿਆਂ ਦੇ ਘਰ 'ਚ ਰਹਿਣ ਵਾਲਾ ਇਨਸਾਨ, ਜਿਹੜਾ ਹਮੇਸ਼ਾ ਗਰੀਬਾਂ ਵਾਸਤੇ ਖੜਿਆ, ਰੇਹੜੀ ਫੜੀ ਵਾਲਿਆਂ ਦੇ ਨਾਲ ਖੜਿਆ, ਜਿਹਨੇ ਮੋਦੀ ਨੂੰ ਹਮੇਸ਼ਾ ਸੰਸਦ ਦੇ ਵਿੱਚ ਵਖਤ ਪਾ ਕੇ ਰੱਖਿਆ, ਉਹ ਇੱਕੋ ਇੱਕ ਜਿਹੜਾ ਸਾਡਾ ਐਮਪੀ ਸੰਜੇ ਸਿੰਘ, ਜਿਹੜਾ ਬੁਲੰਦ ਆਵਾਜ਼ ਹੈ, ਜਿਹਨੂੰ ਦੁਨੀਆ ਸੁਣਦੀ ਆ ਔਰ ਉਹਨਾਂ ਦੀ ਜਿਹੜੀ ਗੱਲਬਾਤ ਜਿਹੜੀ ਆ ਉਹ ਹਮੇਸ਼ਾ ਸਟੀਕ ਹੁੰਦੀ ਆ, ਔਰ ਉਹ ਕਿਹੋ ਜਿਹੇ ਹੱਥ ਕੰਡੇ ਅਪਣਾਏ ਹੋਣਗੇ ਜਿਹਦੇ ਨਾਲ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇਸ਼ ਦੀ ਜਿਹੜਾ ਸੰਸਕ੍ਰਿਤੀ ਆ, ਇਸ ਦੇਸ਼ ਦਾ ਜਿਹੜਾ ਲੋਕਤੰਤਰਿਕ ਢਾਂਚਾ ਹੈ, ਜਿਹੜਾ ਦੇਸ਼ ਦੇ ਵਿੱਚ ਰਾਜ ਕਰਨ ਦੇ ਤੌਰ ਤਰੀਕੇ ਆ, ਉਹਦੇ ਵਿੱਚ ਇੱਕ ਵੱਡਾ ਫੇਰਬਦਲ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮੋਦੀ ਸਰਕਾਰ ਵੱਲੋਂ, ਕਿ ਬੀਜੇਪੀ ਜਿਹੜੀ ਆ ਪਾਰਟੀਆਂ ਨੂੰ, ਛੋਟੀਆਂ ਪਾਰਟੀਆਂ ਨੂੰ, ਜਿਹੜੀਆਂ ਨਵੀਆਂ ਪਾਰਟੀਆਂ ਆ ਰਹੀਆਂ ਜਾਂ ਜਿਹੜੀਆਂ ਖੇਤਰੀ ਪਾਰਟੀਆਂ, ਉਹਨਾਂ ਨੂੰ ਖਾ ਜਾਣਾ ਚਾਹੁੰਦੀ ਆ। ਇਹੋ ਜਿਹੀ ਜਿਹੜੀ ਬਿਰਤੀ ਆ, ਇਹ ਦਾਨਵ ਬਿਰਤੀ ਜਿਹੜੀ ਉਹਨਾਂ ਦੇ ਵਿੱਚ ਪੈਦਾ ਹੋ ਗਈ ਆ ਕਿ ਉਹ ਬਰਦਾਸ਼ਤ ਹੀ ਨਹੀਂ ਕਰ ਰਿਹਾ ਕਿਸੇ ਨੂੰ ਕਿ ਅਸੀਂ ਹੀ ਹੋਈਏ ਪੂਰੇ ਮੁਲਕ ਦੇ ਵਿੱਚ। ਇਹ ਬਹੁਤ ਮਤਲਬ ਇੱਕ ਕਿਸਮ ਦਾ ਕਹਿ ਲਓ ਕਿ ਇਹ ਮੁਗਲਾਂ ਵਾਲੇ ਰਾਜ ਵਾਲਾ ਜਿਹੜਾ ਕਨਸੈਪਟ ਦੇਸ਼ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹ ਦੇਸ਼ ਜਿਹੜਾ ਆ, ਇਹ 200 ਸਾਲ ਜਿਹੜਾ ਰਹਿ ਕੇ ਗੁਲਾਮੀ ਤੇ ਰਹਿਣ ਤੋਂ ਬਾਅਦ, ਜਿਹਨੇ ਲੱਖਾਂ ਕੁਰਬਾਨੀਆਂ, ਕਰੋੜਾਂ ਕੁਰਬਾਨੀਆਂ ਤੋਂ ਬਾਅਦ ਦੇਸ਼ ਦੀ ਆਜ਼ਾਦੀ ਹੋਈ ਆ, ਉਹ ਇਸ ਆਜ਼ਾਦੀ ਨੂੰ ਇੱਦਾਂ ਅਜਾਈਂ ਨਹੀਂ ਜਾਣ ਦੇਣਗੇ। ਇਹਦਾ ਰਿਜ਼ਲਟ ਜਿਹੜਾ 2024 ਦੀ ਇਲੈਕਸ਼ਨ ਦੇ ਵਿੱਚ ਜ਼ਰੂਰ ਸਾਹਮਣੇ ਆਏਗਾ, ਕਿਉਂਕਿ ਜਿਹੜਾ ਇੰਡੀਆ ਗੱਠਜੋੜ ਦੇਸ਼ ਦਾ ਬਣਿਆ, ਉਹਦੇ ਰਾਹੀਂ ਜਿਹੜਾ ਸਬਕ ਸਿਖਾਉਣ ਦਾ ਲੋਕਾਂ ਨੇ ਤਹੱਈਆ ਕੀਤਾ, ਸਿਰਫ ਉਹਦੀ ਬੌਖਲਾਹਟ, ਔਰ ਜਿਹਦੇ ਵਿੱਚ ਸਭ ਤੋਂ ਵੱਧ ਜਿਹੜਾ ਹਿੱਸੇਦਾਰੀ ਉਹ ਆਮ ਆਦਮੀ ਪਾਰਟੀ ਦੀ ਆ, ਜਿਹਦਾ ਕਰਕੇ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਕੱਲੇ ਕੱਲੇ ਸਿਪਾਹੀ ਨੂੰ, ਕੱਲੇ ਕੱਲੇ ਉਹਨਾਂ ਦੇ ਲੀਡਰ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ, ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਦੋਸ਼ ਤੋਂ। ਇਹ ਬਹੁਤ ਮਾੜੀਆਂ ਘਟਨਾ ਨੇ ਦੇਸ਼ ਵਾਸਤੇ।
ਦਾ ਜਿਹੜਾ ਗੱਠਜੋੜ ਹੈ, ਉਹਨੂੰ ਦਬਾਉਣ ਵਾਸਤੇ ਮੋਦੀ ਸਰਕਾਰ ਇਹ ਸਾਰਾ ਕਰ ਰਹੀ ਜਾਂ ਕੋਈ ਹੋਰ ਰੀਜਨ ਹੈ?
ਬਿਲਕੁਲ, ਇੰਡੀਆ ਦੇ ਗੱਠਜੋੜ ਨੂੰ ਦਬਾਉਣ ਵਾਸਤੇ ਹੀ ਇਹ ਸਾਰੀਆਂ ਹਰਕਤਾਂ ਕੀਤੀਆਂ ਜਾ ਰਹੀਆਂ। ਵੈਸੇ ਇੰਡੀਆ ਦਾ ਗੱਠਜੋੜ ਤੇ ਹੁਣ ਬਣਿਆ, ਉਹ ਤਾਂ ਕੱਲੇ ਕੱਲੇ ਇਨਸਾਨ ਨੂੰ ਦਬਾਉਣ ਦੀਆਂ ਵੀ ਉਹਨਾਂ ਦੀਆਂ ਸਾਜ਼ਿਸ਼ਾਂ ਨੇ ਕਿ ਜਿਹੜਾ ਕੋਈ ਥੋੜ੍ਹਾ ਬਹੁਤਾ ਵੀ ਤਾਕਤਵਰ ਨਜ਼ਰ ਆਉਂਦਾ ਇਨਸਾਨ, ਉਹਨੂੰ ਦਬਾਉਣਾ ਚਾਹੁੰਦੇ। ਮੈਂ ਤੁਹਾਨੂੰ ਦੱਸਿਆ ਕਿ ਉਹ ਮੁਗਲਾਂ ਵਰਗਾ ਰਾਜ ਕਰਨਾ ਚਾਹੁੰਦੇ ਆ ਕਿ ਵੀ ਕੋਈ ਵੀ, ਜਿੱਦਾਂ ਕਹਿੰਦੇ ਨਾ ਕਿ ਇੱਕ ਸੰਘਣੇ ਬੋਹੜ ਦੇ ਥੱਲੇ ਘਾਹ ਦੀ ਤੜ ਵੀ ਨਾ ਹੋਵੇ, ਮੋਦੀ ਦਾ ਇਹ ਆ ਕਿ ਜੋ ਹੋਵੇ ਉਹਨਾਂ ਦਾ ਹੋਵੇ। ਇਹ ਇਹੋ ਜਿਹੀ ਰਾਜਨੀਤੀ ਜਿਹੜੀ ਇਸ ਭਾਰਤ ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇਹੋ ਜਿਹੀ ਰਾਜਨੀਤੀ ਨਾ ਅੱਜ ਤੱਕ ਹੋਈ ਆ, ਇਤਿਹਾਸ ਗਵਾਹ ਆ, ਤੇ ਨਾ ਅੱਗੋਂ ਹੋਏਗੀ। ਇਹ ਭੁਲੇਖੇ ਨੇ ਇਹਨਾਂ ਦੇ ਜਿਹੜੇ ਜਨਤਾ ਦੂਰ ਕਰ ਦੇਗੀ। ਔਰ ਰਾਜ ਜਿਹੜੇ ਨਾ ਸੈਂਟਰ ਗਵਰਨਮੈਂਟ ਦੇ ਜਿਹੜੇ ਰਾਜ ਹੁੰਦੇ ਆ, ਉਹ ਆਪਣਾ ਇਹ ਐਡਾ ਵੱਡਾ, ਇੰਨਾ ਸੁੰਦਰ ਸਾਡਾ ਗੁਲਦਸਤਾ ਹੈਗਾ ਦੇਸ਼ ਦਾ, ਜਿਹੜੇ ਵੱਖ-ਵੱਖ ਧਰਮ, ਵੱਖ-ਵੱਖ ਜਿਹੜੇ ਸਟੇਟਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਪਾਰਟੀਆਂ ਬਣੀਆਂ, ਅੱਜ ਤੱਕ ਬੜੀ ਸ਼ਾਂਤੀ ਦੇ ਨਾਲ ਸਾਰਾ ਕੁਝ ਚੱਲਦਾ ਰਿਹਾ। ਪਰ ਇਹ ਜਿਹੜੀ ਮੈਂ ਕਹਿੰਦੀ ਕਿ ਤੁਸੀਂ ਰਾਜ ਕਰੋ, ਤੁਸੀਂ ਹਰ ਇੱਕ ਸਟੇਟ ਦੇ ਉੱਤੇ ਰਾਜ ਬੀਜੇਪੀ ਕਰ ਸਕਦੀ ਹੈ, ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰੇ, ਲੋਕਾਂ ਦੇ, ਆਮ ਲੋਕਾਂ ਦੇ ਪੱਖੀ ਗੱਲਬਾਤ ਕਰਨ, ਉੱਥੇ ਇਲੈਕਸ਼ਨਾਂ ਲੜਨ, ਉੱਥੇ ਆਪਣੀ ਰਾਜਨੀਤੀ ਕਰਨ। ਇਹ ਕਿਹੜੀ ਰਾਜਨੀਤੀ ਆ ਜਿਹੜੀ ਕੀਤੀ ਜਾ ਰਹੀ ਆ, ਜਿਹਦੇ ਤਹਿਤ ਮਤਲਬ ਤੁਸੀਂ ਹੜੱਪਣਾ ਚਾਹੁੰਦੇ ਹੋ, ਤੁਸੀਂ ਜ਼ੋਰ ਜ਼ਬਰਦਸਤੀ ਕਰਕੇ ਲੀਡਰਾਂ ਨੂੰ ਪਾਸੇ ਕਰਕੇ, ਤਾਂ ਕਿ ਵੋਟਰ ਵਿਚਾਰੇ ਕੋਲ ਕੋਈ ਆਪਸ਼ਨ ਨਾ ਬਚੇ, ਉਹ ਸਿੱਧੀ ਸਿੱਧੀ ਵੋਟ ਇਹਨਾਂ ਨੂੰ ਪਾਵੇ। ਇੱਕ ਗੱਲ ਮੈਂ ਇਹ ਵੀ ਕਹਿਣਾ ਚਾਹੁੰਦੀ ਕਿ ਪਿਛਲੇ ਤਕਰੀਬਨ 9.5 ਸਾਲ ਦੇ ਬੀਜੇਪੀ ਦੇ ਰਾਜ ਦੇ ਵਿੱਚ ਬੀਜੇਪੀ ਦਾ ਜਿਹੜਾ ਤੰਤਰ ਆ, ਜਾਂ ਉਹਦੇ ਜਿੰਨੇ ਮਿਨਿਸਟਰ ਨੇ, ਜਿੰਨੇ ਉਹਨਾਂ ਦੇ ਐਮਐਲਏਜ਼ ਨੇ, ਕੀ ਸਾਰੇ ਹੀ ਦੁੱਧ ਧੋਤੇ ਨੇ? ਕੋਈ ਇੱਕ ਉਦਾਹਰਣ ਸੈੱਟ ਕੀਤੀ ਆ ਮਾਨਯੋਗ ਮੋਦੀ ਨੇ ਕਿ ਵੀ ਕੋਈ ਇੱਕ ਬੰਦਾ ਫੜ ਕੇ ਉਹਨਾਂ ਨੇ ਆਪਣੀ ਸਰਕਾਰ ਦਾ ਅੰਦਰ ਦਿੱਤਾ ਹੋਵੇ, ਕੋਈ ਇੱਕ ਆਪਣਾ ਮੁੱਖ ਮੰਤਰੀ ਲਾਹ ਕੇ ਸਾਈਡ ਤੇ ਕੀਤਾ ਹੋਵੇ ਕਿ ਵੀ ਜੀ ਇਹ ਕਰਪਟ ਆ, ਕੋਈ ਇੱਕ ਮੰਤਰੀ ਲਾਹ ਕੇ ਸਾਈਡ ਤੇ ਕੀਤਾ ਹੋਵੇ ਕਿ ਇਹ ਕਰਪਟ ਆ, ਇਹ ਦੇਸ਼ ਦੀਆਂ ਕਦਰਾਂ ਕੀਮਤਾਂ ਦੇ ਖਿਲਾਫ ਆ? ਕੀ ਸਾਰੇ ਦੇਸ਼ ਦੇ ਵਿੱਚੋਂ ਕਰਪਟ ਲੀਡਰ ਜਿਹੜੇ ਖੁਦ ਭਰਤੀ ਕਰਨ ਵਾਲੇ, ਉਹਨਾਂ ਨੂੰ ਤਾਂ ਜਿਹੜਾ ਨੈਤਿਕ ਤੌਰ ਤੇ ਅਧਿਕਾਰ ਹੈ ਨਹੀਂ ਕਿ ਉਹ ਕਿਸੇ ਹੋਰ, ਜੇ ਕਿਸੇ ਨੇ ਕੁਝ ਕੀਤਾ ਵੀ ਹੋਵੇ, ਉਹਦੇ ਖਿਲਾਫ ਕੋਈ ਕਾਰਵਾਈ ਕਰ ਸਕਣ, ਕਿਉਂਕਿ ਉਹ ਕਰਪਟ ਲੀਡਰਾਂ ਨੂੰ ਇਕੱਠਾ ਕਰਕੇ ਉਹਨਾਂ ਨੇ ਇੱਕ ਐਸਾ ਬੰਡਲ ਬਣਾ ਕੇ ਰੱਖਿਆ ਹੋਇਆ ਕਿ ਵੀ ਉਹ ਸਮਝਦੇ ਕਿ ਮੇਰੀ ਉਪਲਬਧੀ ਆ। ਕੋਈ ਉਦਾਹਰਨ ਤਾਂ ਸੈੱਟ ਕਰ ਲੈਂਦੇ, ਜਿਵੇਂ ਆਮ ਆਦਮੀ ਪਾਰਟੀ ਨੇ ਕੀਤੀ ਆ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਉਦਾਹਰਨ ਸੈੱਟ ਕੀਤੀ ਆ ਕਿ ਜੇ ਕੋਈ ਕਰਪਸ਼ਨ ਕਰੂਗਾ ਤਾਂ ਉਹਦੇ ਨਾਲ ਇਹ ਹੋਊਗਾ। ਉਹਨਾਂ ਨੇ ਆਪਣੇ ਮੰਤਰੀ ਲਾਏ, ਉਹਨਾਂ ਨੇ ਆਪਣੇ ਐਮਐਲਏ ਜੇਲ੍ਹ ਦੇ ਵਿੱਚ ਭੇਜੇ। ਉਹਨਾਂ ਨੇ ਜੋ ਹੋਇਆ ਕਰਪਸ਼ਨ ਦੇ ਖਿਲਾਫ ਕੀਤਾ। ਉਹਨਾਂ ਨੂੰ ਅਧਿਕਾਰ ਆ ਕਿ ਉਹ ਕਰਪਸ਼ਨ ਦੇ ਖਿਲਾਫ ਬੋਲਣ। ਮਾਨਯੋਗ ਮੋਦੀ ਨੂੰ ਇਹ ਅਧਿਕਾਰ ਹੀ ਨਹੀਂ ਹੈ ਕਿ ਉਹ ਨੈਤਿਕ ਤੌਰ ਤੇ ਕਿਸੇ ਨੂੰ ਫੜ ਕੇ ਅੰਦਰ ਸੁੱਟਣ ਜਾਂ ਈਡੀਆਂ ਦੇ ਹਮਲੇ ਕਰਾਉਣ। ਇਹ ਸਿਰਫ ਤੇ ਸਿਰਫ ਸਾਡੇ ਆਮ ਆਦਮੀ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਇੰਡੀਆ ਗੱਠਜੋੜ ਜਿਹੜਾ ਬਹੁਤ ਮਜ਼ਬੂਤੀ ਨਾਲ ਉੱਭਰ ਕੇ ਸਾਹਮਣੇ ਆ ਰਿਹਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਆਉਣ ਵਾਲੇ ਸਮੇਂ ਵਾਸਤੇ ਜਿੰਨੇ ਟੈਲੈਂਟਡ, ਜਿੰਨੇ ਲੀਡਰ ਜਿਹੜੇ ਦੇਸ਼ ਤੇ ਰਾਜ ਕਰਨ ਵਾਲੇ ਜਿਹੜੀ ਸਮਰੱਥਾ ਰੱਖਦੇ ਆ, ਉਹਨਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਦੀ ਟੀਮ ਨੂੰ ਬਿਖਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।